ਸੈੱਟ ਕਰਦੀ ਰੇਸ ਬਾਹਲੀ ਨਾ ਵਧਾ ਦੀ। ਨਾਲੇ ਜਿਹੜਾ ਚੱਲ ਕੇ ਜੇ ਬੰਦ ਹੁੰਦਾ ਉਹ ਹਟ ਜੂ ਜੋ ਰੇਸ ਹਟਦੀ ਏ। ਦੂਜਾ ਵੀ ਕਰਤਾ ਇੰਡੀਕੇਟਰ ਉੱਪਰਾਂ ਵਾਲਾ। ਹੋ ਗਿਆ ਓਕੇ ਕੰਮ ਇਹਦਾ। ਹੂੰ ਕੀ ਸੇਵਾ ਪਾਣੀ ਹੁਣ ਕਹਿੰਦੇ ਹੁੰਦੇ, ਇਹਦਾ ਟੁੱਟਿਆ ਹੋਇਆ ਯਾਰ, ਇਹਦੇ ਵਿੱਚ ਮਾਰ ਕੇ ਲਾ ਦੀ ਟੱਪ ਇਹਦਾ। ਚਾਬੀ ਮੋੜਤੀ ਤੂੰ ਮੇਰੀ। ਚਾਬੀ ਲੱਗਦੀ।
ਨੋ ਗੇਅਰ ਦੇ ਨੇ ਇਹ। ਮੇਰੀ ਮਰਜ਼ੀ ਨਾਲ
ਆਹ ਸਮਾਰ ਕੇ ਲਾ ਦੀ ਟੱਪ ਯਾਰ।